ਵੇਖ ਹਾਂ ਕਿੱਦਾਂ ਚਾਚੇ ਚਾਚੀ ਦੇ ਵਿੱਚ ਵੜ ਕੇ ਬੈਠਾ ਹੈ। ਇਹਨੂੰ ਕੀ ਲੋੜ ਹੀ ਵਿੱਚ ਜਾਣ ਦੀ? ਦੱਸ, ਮਾਂ ਪਿਓ ਜ਼ਰੂਰੀ ਨਹੀਂ ਇਹਨੂੰ ਆ ਕੇ ਉਹਨਾਂ ਨੂੰ ਨਹੀਂ ਪੁੱਛਿਆ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਆ, ਤੇ ਚਾਚੇ ਚਾਚੀ ਦਾ ਹੇਜਲਾ ਬਣ ਕੇ ਬੈਠਾ ਵਿਚਕਾਰ ਵੜ ਕੇ। ਕੀ ਪਤਾ ਉਹਦੇ ਕਿਹੜੇ ਕੰਨ ਭਰਦੇ ਹੋਣੇ ਆ। ਹੱਦ ਹੀ ਹੋ ਗਈ ਇਹ ਮੁੰਡੇ ਵਾਲੀ। ਇੱਕ ਤੇ ਮੇਰੇ ਸਿਰ ਪਾਟ ਗਿਆ ਕਿਤੇ, ਗੱਲ ਨਹੀਂ ਕਰਨ ਵਾਲੀ। ਕੀ ਕਰਾਂ ਕਿਤੇ? ਇਹ ਮੁੰਡੇ ਨੇ ਇਹ ਨੀ ਪਤਾ ਕਿ ਮਾਂ ਮੇਰੇ ਸਿਰ ਬੰਨ ਕੇ ਤੁਰੀ ਫਿਰਦੀ ਆ। ਜਾ ਕੇ ਇਹਨੂੰ ਨਾਲ ਮੈਂ ਦਵਾਈ ਲਿਆ ਦਾਂ ਕਿਤੇ। ਇਹਨੂੰ ਚਾਚੇ ਦਾ ਜ਼ਿਆਦਾ ਫਿਕਰ ਪਿਆ ਵਾ, ਇਹ ਚਾਚੇ ਵਾਲੇ ਰਹਿ ਪਏ ਜਾ ਕੇ। ਤੇ ਸਾਇਰਸ, ਤੈਨੂੰ ਸੁਣਿਆ ਨਹੀਂ ਆ ਮੈਂ ਕੀ ਕਹਿੰਨੀ ਆ? ਆਵਾਜ਼ਾਂ ਮਾਰਦੀ, ਆਉਂਦਾ ਨਹੀਂ ਆ?
ਆ ਗਿਆ, ਰੁਕੋ 2 ਮਿੰਟ।
ਚੱਲ ਆ ਇੱਧਰ। ਨਹੀਂ, ਤੂੰ ਮੈਨੂੰ ਦੱਸ ਵੀ ਤੂੰ ਉੱਥੇ ਕੀ ਕਰਨ ਡਿਆ ਸੀਗਾ? ਤੈਨੂੰ ਨਹੀਂ ਪਤਾ ਵੀ ਉਹ ਆਪਣੇ ਘਰ ਆਈ ਆਪਣੇ ਘਰ।
ਮੇਰਾ ਚਾਚਾ ਚਾਚੀ ਉੱਥੇ ਤੇ ਮੈਂ ਇੱਥੇ ਕਰਨਾ ਸੀਗਾ।
ਅੱਛਾ, ਤੇਰਾ ਚਾਚਾ ਚਾਚੀ ਉੱਥੇ ਤੇ ਤੇਰਾ ਇੱਥੇ ਕੋਈ ਵੀ ਨਹੀਂ ਆ। ਮਾਂ ਪਿਓ ਤਾਂ ਕੱਖ ਨਹੀਂ ਰਹਿ ਗਏ ਹੁਣ ਤੇਰੇ, ਜਿੰਦੇ ਹੀ ਮਾਰਤੇ ਆ।
ਨਹੀਂ, ਤੁਸੀਂ ਕਿਹੜਾ ਹਿਸਾਬ ਨਾਲ ਘਰੋਂ ਬਾਹਰ ਕੱਢਤਾ ਉਹਨਾਂ ਨੂੰ?
ਅਸੀਂ ਕੋਈ ਨੀ ਘਰੋਂ ਬਾਹਰ ਕੱਢਿਆ ਕਿਸੇ ਨੂੰ। ਜੋ ਕਿਸੇ ਦਾ ਬਣਦਾ ਸੀ ਅਸੀਂ ਉਹ ਦੇਤਾ ਬਸ। ਆਹ ਘਰ ਜਿਹੜਾ ਤੇਰੇ ਪਿਓ ਨੇ ਬਣਾਇਆ ਵਾ, ਠੀਕ ਵਾ ਨਾ? ਉਹ ਪੁਰਾਣਾ ਘਰ ਜਿਹੜਾ ਉਹ ਸਾਂਝਾ ਸੀਗਾ ਤੇ ਅਸੀਂ ਸਾਂਝੇ ਚੋਂ ਕੱਖ ਨਹੀਂ ਰੱਖਿਆ, ਅਸੀਂ ਉਹਨਾਂ ਨੂੰ ਦੇਤਾ ਵੀ ਰਹੋ ਤੁਸੀਂ ਉੱਥੇ ਰਹਿ ਲਓ, ਕੋਈ ਗੱਲ ਨਹੀਂ ਆ। ਤੇ ਤੂੰ ਵੱਡਾ ਹੇਜਲਾ ਚਾਚੇ ਦਾ।
ਤੇ ਜੇ ਡੈਡੀ ਨੌਕਰੀ ਕਰਦਾ ਸੀ ਤੇ ਇਹ ਚਾਚਾ ਸਾਰੇ ਘਰ ਦੇ ਕੰਮ ਨਹੀਂ ਸਾਂਭਦਾ?
ਤੇ ਜੇ ਚਾਚਾ ਘਰ ਦੇ ਕੰਮ ਸਾਂਭਦਾ ਤੇ ਚਾਚੇ ਦਾ ਕੋਈ ਖਰਚਾ ਨਹੀਂ? ਚਾਚੇ ਦੇ ਉਹਨੇ ਖਰਚੇ ਜਿੰਨੇ ਸਾਡੇ ਆ। ਅਸੀਂ ਤੇ ਖਰਚੇ ਆਪਣੇ ਸਾਰੇ ਤਨਖਾਹ ਦੇ ਸਿਰ ਤੋਂ ਕਰਦੇ ਸੀਗੇ।
ਤੇ ਫਸਲ ਕਿਤੇ ਸੌਖੀ ਪਲਦੀ ਆ?
ਤੇ ਪਾਲਦਾ ਤੇ ਖਰਚੇ ਵੀ ਕਰਦਾ ਸੀਗਾ, ਉੱਥੋਂ ਹੀ ਖਰਚੇ ਦਿੰਦਾ ਸਾਰੇ। ਤੇ ਹੁਣ ਅਸੀਂ ਤਾਂ ਆਪਣੀ ਤਨਖਾਹ ਤੋਂ ਕਰਦੇ ਸੀਗੇ। ਮੇਰਾ ਅੱਗੇ ਸਿਰ ਪਾਟਣ ਡਿਆ ਵਾ, ਠੀਕ ਵਾ ਨਾ? ਤੂੰ ਇਹ ਨਹੀਂ ਪੁੱਛਿਆ ਕਿ ਮੰਮੀ ਤੂੰ ਸਿਰ ਬੰਨ ਕੇ ਤੁਰੀ ਫਿਰਨ ਡਈ ਆ, ਕੀ ਗੱਲ ਵਾ? ਚੱਲ ਜਾ ਕੇ ਤੈਨੂੰ ਮੈਂ ਦਵਾਈ ਦਵਾ ਲਿਆਵਾਂ।
ਇਹ ਸਾਰੇ ਨਾਟਕ ਹੋਣ ਡੇ ਸਿਰ ਬੰਨਣ ਵਾਲੇ।
ਅੱਛਾ, ਇਹ ਨਾਟਕ ਵਾ। ਵੇ ਤੂੰ ਏਦਾਂ ਕਰ, ਤੂੰ ਨਾ ਦਫਾ ਹੀ ਹੋ ਜਾ ਉੱਥੇ, ਠੀਕ ਵਾ ਨਾ? ਤੂੰ ਜਾ ਕੇ ਚਾਚੇ ਚਾਚੀ ਕੋ ਰਹਿ, ਉਹਨਾਂ ਕੋਲ ਜਾ ਲੰਗਰ ਪਾਣੀ ਖਾ।
ਦਫਾ ਨਹੀਂਗਾ ਹੋਣਾ।
ਹਾਂ।
ਉਹ ਲੈ ਕੇ ਦੋਵੇਂ ਜੀ ਤੇ ਮਾਇਆ ਖੜਾ ਇੱਥੇ।
ਅੱਛਾ, ਤੂੰ ਘਰ ਲਿਆਏਂਗਾ ਉਹਨਾਂ ਨੂੰ?
ਤੇ ਲਿਆਉਣਾ ਨੀਗਾ?
ਤੂੰ ਲਿਆ, ਤੂੰ ਲਿਆ ਕੇ ਦੱਸ ਉਹਨਾਂ ਨੂੰ, ਜਾਂ ਤੇ ਫਿਰ ਘਰ 'ਚ ਉਹ ਰਹਿਣਗੇ ਜਾਂ ਮੈਂ ਰਹੂੰਗੀ।
ਚਾਚਾ ਘਰ ਨਹੀਂ ਹੈਗਾ, ਮੈਂ ਹੁਣੇ ਲੈ ਕੇ ਆਇਆ ਖੜਾ।
ਤੂੰ ਮੈਂ ਕਿਹਾ ਚੱਲ ਚੱਲ ਚੱਲ, ਤੈਨੂੰ ਮੈਂ ਦੱਸਾਂ, ਤੈਨੂੰ ਚਾਚੇ ਦਾ ਵੱਡਾ ਹੇਜਲਾ। ਹੱਦ ਹੀ ਹੋ ਗਈ ਤੇਰੇ ਵਾਲੀ।
ਘਰੋਂ ਬਾਹਰ ਕੱਢਣ ਲੱਗੇ ਤੁਸੀਂ।
ਨਹੀਂ, ਤੂੰ ਗੱਲ ਮੰਨਣੀ ਹਟ ਗਿਆ ਵਾ ਹੈ?
ਨਹੀਂ, ਤੁਹਾਨੂੰ ਪਤਾ ਨਿੱਕਾ ਜਿਹਾ ਨਿਆਣਾ ਉਹਨਾਂ ਦਾ।
ਤੂੰ ਦੱਸ ਵੀ ਤੈਨੂੰ ਨੀ ਪਤਾ ਮਾਂ ਨਾਲ ਕਿੱਦਾਂ ਗੱਲ ਕਰੀਦੀ ਆ? ਤੂੰ ਸਾਰੇ ਲਿਹਾਜ਼ੇ ਭੁੱਲ ਗਿਆ ਵਾ ਹੈ? ਚੰਗੇ ਭਲੇ ਸਕੂਲ ਪਾਇਆ ਤੈਨੂੰ, ਆਹ ਕੰਮ ਨੂੰ ਪਾਇਆ ਸੀਗਾ ਵੀ ਤੂੰ ਜ਼ਬਾਨ ਲੜਾਏ ਮਾਂ ਆਪਣੀ ਨਾਲ।
ਲਿਆ ਤੇ ਮੈਂ ਨਹੀਂ ਭੁੱਲਿਆ। ਮੈਂ ਵੀ ਤੇਰੇ ਨਾਲ ਲੜਨਾ ਨਹੀਂ ਚਾਹੁੰਦਾ।
ਹਾਂ।
ਉਹ ਲੈ ਕੇ ਦੋਵੇਂ ਜੀ ਨਾ, ਜਦੋਂ ਆ ਗਿਆ ਨਾ ਚਾਚਾ ਤਾਂ ਉਸੇ ਵੇਲੇ ਮੈਂ ਆਣਾ ਇੱਥੇ, ਠੀਕ ਹੈ ਨਾ?
ਤੂੰ ਆ।
ਉਹਨਾਂ ਮੈਂ ਲੈ ਕੇ ਹੁਣੇ ਉਹਨਾਂ ਨੂੰ, ਠੀਕ ਹੈ ਨਾ?
ਉਰੇ ਆ, ਉਰੇ ਆ ਜਰਾ, ਕਿੱਧਰ ਚੱਲਿਆ ਵਾ ਹੈ?
ਮੈਂ ਨਹੀਂ ਜਾਣਾ।
ਹੇਜਲਾ ਵੱਡਾ ਚਾਚੇ ਦਾ। ਚੱਲ ਉੱਧਰ ਚੱਲ, ਚੱਲ ਉੱਧਰ, ਤੈਨੂੰ ਮੈਂ ਦੱਸਾਂ ਵਾਣੇ ਤੈਨੂੰ ਮੈਂ ਅੰਦਰ ਹੈ। ਚਾਚੇ ਦਾ ਵੱਡਾ ਲੱਗਦਾ ਮਾਂ। ਵੇਖ ਪੁੱਤ, ਜੋ ਮਾਂ ਪਿਓ ਹੁੰਦਾ ਨਾ, ਮਾਂ ਪਿਓ ਹੀ ਹੁੰਦਾ ਵਾ। ਚਾਚਾ ਚਾਚੀ ਨਹੀਂ ਬਣਨੇ ਮਾਪੇ ਤੇਰੇ, ਠੀਕ ਵਾ ਨਾ? ਜਿਹੜੀਆਂ ਜ਼ਰੂਰਤਾਂ ਤੇਰਾ ਪਿਓ ਤੇਰੇ ਪੂਰੀਆਂ ਕਰ ਸਕਦਾ ਵਾ ਨਾ, ਉਹਨੇ ਨਹੀਂ ਕਰ ਸਕਣੀਆਂ। ਤੂੰ ਸਮਝਦਾਰ ਵਾ ਹੁਣ, ਤੂੰ ਨਿਆਣਾ ਥੋੜੀ ਆ, ਦਾੜੀ ਤੇਰੇ ਮੂੰਹ ਤੇ ਆਈ ਆ ਤੇ ਤੂੰ ਇਹ ਗੱਲਾਂ ਸਮਝ ਨਹੀਂ ਸਕਦਾ। ਚਾਚਾ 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 ਚਾਚਾ, ਬਸ ਇਹੋ ਹੀ ਸਾਰੇ ਦਿਹਾੜੀ ਕਰਦਾ ਰਹਿੰਦਾ। ਨਿਆਣਾ ਥੋੜੀ ਆ ਤੂੰ। ਦੱਸਦਾ ਨੀ ਮੈਨੂੰ ਹੁਣ, ਮੇਰੀ ਗੱਲ ਦਾ ਜਵਾਬ ਤੇ ਦੇ ਮੈਨੂੰ।
ਪਰ ਤੁਸੀਂ ਨਾ ਚਾਚੇ ਨਾਲ ਨਜਾਇਜ਼ ਕਰਨ ਡੇ ਜੀ।
ਚੱਲ ਕੋਈ ਗੱਲ ਨਹੀਂ, ਜੇ ਨਜਾਇਜ਼ ਕਰਨ ਡੇ ਆ ਨਾ, ਉਹ ਮਾਲਕ ਵੇਖਦਾ ਹੀ ਆ। ਆ ਨਜਾਇਜ਼ ਕਰਨ ਡੇ ਸੀ, ਅਸੀਂ ਨਜਾਇਜ਼ ਕੀ ਕਰਤਾ ਵਾ?
ਮਾਲਕ ਤੇ ਮਾਲਕ ਤੇ ਵੇਖਣ ਹੀ ਡਿਆ ਵਾ ਸਭ ਕੁਝ।
ਹਾਂ, ਅਸੀਂ ਨਜਾਇਜ਼ ਕੱਖ ਨਹੀਂ ਕੀਤਾ। ਜੋ ਉਹਦਾ ਬਣਦਾ ਸੀ ਉਹਨੂੰ ਦਿੱਤਾ ਵਾ, ਤੇ ਜੋ ਸਾਡਾ ਬਣਦਾ ਸੀ ਅਸੀਂ ਲੈ ਲਿਆ ਵਾ।
ਨਹੀਂ, ਤੁਸੀਂ ਆ ਘਰੋਂ ਹੀ ਇੱਕ ਅੱਧਾ ਕਮਰਾ ਦੇ ਦਿੰਦੇ ਆ।
ਵੀ ਏਦਾਂ ਕਿੱਦਾਂ ਹੋ ਜਾਊਗਾ? ਘਰੋਂ ਇੱਕ ਕਮਰਾ ਆਪਾਂ ਕਿੱਦਾਂ ਦੇ ਦਾਂਗੇ ਦੱਸ? ਗੱਲ ਤੇ ਫੇਰ ਉਹੀ ਕਪੱਤ ਰਹਿਣਾ। ਉਹ ਆਰਾਮ ਨਾਲ ਆਪਣੇ ਘਰ ਰਹਿਣ ਡੇ, ਅਸੀਂ ਆਰਾਮ ਨਾਲ ਆਪਣੇ ਘਰ ਰਹਿਣ ਡੇ। ਇਹ ਚ ਵੱਡੀ ਗੱਲ ਕਿਹੜੀ ਆ? ਇਹ ਤੇ ਜੱਗ ਹੁੰਦੀ ਆਈ ਆ।
ਘਰ ਤੇ ਵੇਖੋ, ਉਹ ਘਰ ਵਾ, ਉਹਨੂੰ ਘਰ ਕਹਿੰਦੇ ਆ।
ਦੱਸ, ਘਰ ਹੀਗਾ, ਉੱਥੇ ਰਹਿੰਦੇ ਰਹੇ ਅਸੀਂ।
ਕਿੱਥੇ ਰਹਿੰਦੇ ਰਹੇ ਪਹਿਲਾਂ? ਪਹਿਲਾਂ ਤਾਂ ਨਹੀਂ ਇੱਥੇ ਜੰਮਦੇ ਹੀ ਆਏ ਆ, ਪਹਿਲਾਂ ਉੱਧਰ ਹੀ ਰਹੇ ਆ। ਤੈਨੂੰ ਨੀ ਚੇਤਾ? ਤੈਨੂੰ ਚੇਤਾ ਭੁੱਲ ਗਿਆ ਸਾਰਾ? ਦੱਸ ਮੈਨੂੰ।
ਹਾਏ ਹਾਏ, ਕੀ ਹੋ ਗਿਆ ਵਾ? ਕਾਹਦਾ ਰੌਲਾ ਪਾਇਆ ਇਹਨਾਂ?
ਆ ਵੇਖ ਲਾ ਭੈਣ ਜੀ, ਆ ਮੁੰਡੇ ਨੇ ਤੇ ਮੇਰਾ ਸਿਰ ਹੀ ਖਾ ਲਿਆ ਵਾ। ਆ ਮੈਂ ਸਿਰ ਬੰਨਿਆ ਇਹਨੂੰ ਤਾਂ ਵੀ ਸ਼ਰਮ ਨਹੀਂ ਆਉਂਦੀ ਕਿ ਮਾਂ ਮੇਰੀ ਠੀਕ ਨਹੀਂ ਆ।
ਕਿਉਂ ਪੁੱਤ, ਕੀ ਗੱਲ ਹੋ ਗਈ ਆ?
ਬਸ ਇਹਦੇ ਸਿਰ ਤੇ ਚਾਚੇ ਦਾ ਹੀ ਭੂਤ ਸਵਾਰ ਹੋਇਆ ਵੀ ਚਾਚਾ ਇੱਧਰ ਲੈ ਆਉਣਾ, ਚਾਚਾ ਹੀ ਇੱਧਰ ਲੈ ਆਉਣਾ।
ਮੇਰੀ ਗੱਲ ਸੁਣ ਪੁੱਤ, ਇਹ ਕਿਹੜਾ ਨਵਾਂ ਕੰਮ ਹੋਇਆ ਵਾ ਕੋਈ? ਇਹ ਤੇ ਜੱਗ ਹੁੰਦੀ ਆਈ ਆ, ਠੀਕ ਵਾ ਨਾ?
ਭੂਆ ਜੀ ਨਜਾਇਜ਼ ਹੋਈ ਆ ਨਾ, ਜੇ ਜਾਇਜ਼ ਹੁੰਦੀ ਮੈਂ ਵੀ ਕਹਿੰਦਾ।
ਲੈ
ਨਜਾਇਜ਼ ਕਾਹਦੀ ਹੋਈ ਆ? ਹੁਣ ਆੜਾ ਘਰ ਬਾਹਰ ਵਾ, ਇਹ ਸਾਰਾ ਹੀ ਤੇਰੇ ਪਿਓ ਨੇ ਬਣਾਇਆ ਵਾ, ਤੇ ਹੁਣ ਚਾਚਾ ਤੇਰਾ ਪਤਾ ਹੀ ਨਾ ਵਾਹੀ ਦਾ ਕੰਮ ਕਰਦਾ ਸੀਗਾ, ਤੇ ਉਹਨੇ ਨਹੀਂ ਕੁਛ ਬਣਾਇਆ, ਤੇ ਇਹਦੇ ਵਿੱਚ ਇਹਨਾਂ ਦੀ ਕੀ ਗਲਤੀ ਆ?
ਤੇ ਵਾਈ ਕਰਨੀ ਸੌਖੀ ਪਈ ਕਿਤੇ?
ਤੇ ਭੈਣ ਜੀ, ਜੇ ਨਹੀਂ ਸੌਖੀ ਪਈ ਤੇ ਹੁਣ ਵਾਹੀ ਕਰਨ ਡਿਆ ਜੇ ਉਹਦੇ ਕੋਲ ਇਹ ਸਭ ਕੁਛ ਤੇ ਕਰਕੇ ਤੇ ਬਣਾ ਲੂਗਾ ਤੇ ਸਵਾਰ ਲੂਗਾ ਦਾ ਮੂੰਹ ਮੱਥਾ, ਹੋਰ ਕੀ ਆ।
ਤੁਸੀਂ ਪੈਲੀ ਨਹੀਂ ਅੱਧ ਕਰਨੀ ਹੁਣ ਫੇਰ ਉਹਦੇ ਨਾਲ।
ਨਹੀਂ ਕਰਦੇ ਹੀ ਪੈਲੀ ਅੱਧ ਉਹਦੀ ਵੇਖੀ ਜਾਊਗੀ।
ਮੇਰੀ ਗੱਲ ਸੁਣ, ਐਦਾਂ ਨਹੀਂ ਬੋਲੀਦਾ ਹੁੰਦਾ ਮਾਂ ਪਿਓ ਦੇ ਵਿੱਚ, ਠੀਕ ਵਾ ਨਾ? ਥੋੜਾ ਬਹੁਤਾ ਨਾ ਅਕਲ ਤੋਂ ਕੰਮ ਲੈ, ਤੂੰ ਬੱਚਾ ਵਾ ਨਾ, ਤੂੰ ਬੱਚਾ ਬਣ ਕੇ ਰਹਿ, ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ।
ਭੂਆ ਜੀ ਤੁਸੀਂ ਵੀ ਕੋਈ ਨਜਾਇਜ਼ ਗੱਲ ਕਰੋ ਨਾ ਨਾ ਨਾ।
ਮੈਂ ਕਾਹਦੀ ਜਾਇਜ਼ ਗੱਲ ਕਰਾਂ? ਮੈਨੂੰ ਜੋ ਜਾਇਜ਼ ਲੱਗਾ ਮੈਂ ਕਰਤਾ। ਹੁਣ ਤੇਰੇ ਪਿਓ ਵੱਲ ਵੀ ਮੇਰੇ ਕੋਲ ਵੇਖਿਆ ਨਹੀਂ ਜਾਂਦਾ, ਉਹ ਵਿਚਾਰਾ ਨੌਕਰੀ ਕਰਦਾ ਰਿਹਾ, ਸ਼ੁਰੂ ਤੋਂ ਘਰ ਬਣਾਉਂਦਾ ਰਿਹਾ, ਤੇ ਮੈਂ ਕਿੱਦਾਂ ਕਹਿਦਾ ਵੀ ਤੁਸੀਂ ਘਰ ਚੋਂ ਬਾਹਰ ਚਲ ਜਾਓ?
ਉਹ ਜਿਹੜਾ ਪੁਰਾਣਾ ਘਰ ਵਾ ਉਹ ਸਾਰਾ ਢੱਠਿਆ ਵਾ, ਇੱਕ ਕਮਰਾ ਵਾ ਉੱਥੇ, ਉਹਦੀ ਛੱਤ ਚੋਂਦੀ ਆ।
ਵੇਖ ਲਾ ਭੈਣ ਜੀ, ਬਾਰ-ਬਾਰ।
ਉਹਨਾਂ ਦਾ ਨਿਆਣੇ ਕਿੱਦਾਂ ਘਰ ਰਹਿਣਗੇ ਉੱਥੇ?
ਕੋਈ ਗੱਲ ਨਹੀਂ, ਛੱਤ ਚੋਂਦੀ ਆ ਨਾ, ਅਗਲੇ ਨੂੰ ਪਤਾ ਹੋਊਗਾ ਮੈਂ ਬਣਾਉਣਾ ਵਾ, ਠੀਕ ਆ ਨਾ? ਕੇਸ ਵੱਟ ਕੇ ਬੈਠਾ ਸੀ ਇੱਥੇ ਉਹ।
ਉਹ ਜੇ ਬਣਾਉਣਾ ਵਾ ਤੇ ਪਹਿਲਾਂ ਇੱਥੇ ਰਹਿ ਲੈਣ, ਮੁੜ ਕੇ ਜੇ ਬਣ ਜੂ ਤਾਂ ਉੱਥੇ ਚੱਲ ਜਾਣ ਫਿਰ।
ਚੱਲ ਭੈਣ ਜੀ, ਗੱਲ ਸੁਣ ਮੇਰੀ, ਜੇ ਕੋਈ ਦਿੱਕਤ ਆਊਗੀ ਨਾ ਉਹਨੂੰ ਤੇ ਕੋਈ ਗੱਲ ਨਹੀਂ, ਅਸੀਂ ਨਿਆਣੇ ਨਹੀਂ ਆ, ਅਸੀਂ ਏਡੇ ਪੱਥਰ ਦਿਲ ਨਹੀਂ ਹੈਗੇ। ਜੇ ਉਹਨੂੰ ਕੋਈ ਦਿੱਕਤ ਆਊਗੀ ਉਧਰ ਨਾ ਤੇ ਅਸੀਂ ਕਹਿ ਦਾਂਗੇ ਕਿ ਕੋਈ ਗੱਲ ਨਹੀਂ, ਆਣ ਕੇ ਤੇਰੇ ਕਮਰੇ 'ਚ ਰਹਿ ਲਾ, ਤੂੰ ਨਾ ਤੜਫ ਐਵੇਂ।
ਮੇਰੀ ਸੁਣੋ ਗੱਲ ਭੂਆ ਜੀ, ਤੁਸੀਂ ਇਹ ਘਰ ਦੇ ਵੱਡੇ, ਠੀਕ ਆ ਨਾ? ਤੁਹਾਨੂੰ ਫੈਸਲਾ ਕਰਨ ਸੱਦਿਆ ਸੀਗਾ ਆਪਾਂ ਤੇ, ਪਰ ਤੁਸੀਂ ਆਹ ਕੰਮ ਚੰਗਾ ਨਹੀਂ ਜੇ ਕੀਤਾ।
ਵੇ ਤੈਨੂੰ ਗੱਲ ਦੱਸਾਂ ਇੱਕ ਮੈਂ, ਨਿਆਣਾ ਵਾ ਤੇ ਨਿਆਣਾ ਹੀ ਬਣ ਕੇ ਰਹਿ। ਤੂੰ ਐ ਵੱਡੇ ਵੱਡੇ ਜੱਫੇ ਪਾਉਣ ਡਿਆ, ਅਸੀਂ ਸ਼ਦਾਈ ਆ ਜਿਹੜਾ ਅੰਤਰਾ ਰੌਲਾ ਪਾਈ ਜਾਣ ਡਿਆ ਵੀ ਚੁੱਪ ਹੋ ਜਾ, ਚੁੱਪ ਹੋ ਜਾ।
ਨਹੀਂ ਨਿਆਣਾ ਵਾ ਤੇ ਫਿਰ ਅੰਦਰ ਦੇ ਕੇ ਮਾਰ ਦੋ ਮੈਨੂੰ।
ਤੂੰ ਚੁੱਪ ਰਹਿਣਾ ਬਸ, ਘਰੋਂ ਬਾਹਰ ਨਹੀਂ ਜਾਣਾ, ਠੀਕ ਵਾ ਨਾ? ਜਿਹੜਾ ਮਿੰਟ ਮਿੰਟ ਤੇ ਜਾ ਕੇ ਉਹਨਾਂ 'ਚ ਵੜ ਵੜ ਬਹਿਣਾ ਨਾ, ਤੂੰ ਹੁਣ ਜਾ ਕੇ ਦੱਸੀ ਵੇਖੀ ਤੇਰਾ ਮੈਂ ਕੀ ਹਾਲ ਕਰਦੀ ਆ।
ਮੇਰੀ ਗੱਲ ਸੁਣ ਪੁੱਤ,
ਮੈਂ ਆਪਣੇ ਚਾਚਾ ਚਾਚੀ ਜੀ ਬਹਿਣਾ ਜਾ ਕੇ।
ਜਾ ਫਿਰ ਦਫਾ ਹੋ ਜਾ ਉੱਧਰ ਹੀ ਪੱਕਾ ਹੀ।
ਤੇ ਪੁੱਤ ਏਦਾਂ ਨਹੀਂ ਕਰੀਦਾ ਹੁੰਦਾ, ਮਾਂ ਪਿਓ ਦੇ ਆਖੇ ਲੱਗੀਦਾ ਹੁੰਦਾ, ਠੀਕ ਆ? ਉਹਨਾਂ ਤੇਰੇ ਕੰਮ ਆਉਣਾ ਵਾ, ਠੀਕ ਆ ਨਾ?
ਨਾ ਭੈਣ ਜੀ।
ਤੇ ਇੱਕ ਨਾ ਉੱਚੀ ਨਾ ਬੋਲ, ਤੇਰੇ ਫੁੱਫੜ ਨੇ ਸੁਣ ਲੈਣਾ ਈ ਓ, ਤੇ ਮੇਰੀ ਪਤਾ ਕਿੰਨੀ ਬੇਇੱਜ਼ਤੀ ਹੋਣੀ ਘਰ ਜਾ ਕੇ। ਇਸ ਗੱਲ ਦਾ ਤੁਹਾਨੂੰ ਨਹੀਂਗਾ ਪਤਾ ਵੀ ਮੇਰੀ ਇਹਦੇ ਘਰ ਜਾ ਕੇ ਕਲਾਸ ਲੱਗਣੀ ਆ।
ਫੁੱਫੜ ਸੱਚਾ ਵਾ ਨਾ ਫਿਰ, ਤਾਂ ਕਰਕੇ ਇਹ ਕੰਮ ਹੁੰਦੇ ਆ।
ਵੇਖ ਲੈ ਭੈਣ ਜੀ ਕਿੱਦਾਂ ਜ਼ਬਾਨ ਚਲਾਈ ਜਾਂਦਾ।
ਤੂੰ ਵੀ ਸੱਚਾ, ਤੇਰਾ ਫੁੱਫੜ ਵੀ ਸੱਚਾ ਹੈ, ਫਿਰ ਇਹਨਾਂ ਵੱਲ ਕੌਣ ਹੋਏ?
ਅਸੀਂ ਝੂਠੇ ਆ, ਅਸੀਂ ਝੂਠੇ ਆ, ਅਸੀਂ ਤਾਂ ਹਰੇ ਕੀ ਕਿਸੇ ਦੇ ਮਾਂਹ ਮਾਰ ਲਏ, ਮੈਨੂੰ ਤੇ ਇਹ ਨੀ ਸਮਝ ਆਉਂਦੀ। ਆਪਣਾ ਹੱਕ ਲਿਆ ਵਾ ਤੇ ਉੱਤੇ ਵੀ ਕਿੰਤੂ ਪਰੰਤੂ ਮੁੱਕਣ ਨੀ ਡਿਆ। ਇਹ ਮੇਰੇ ਆਪਣੇ ਜੰਮੇ ਦਾ ਨੀ ਮੁੱਕਣ ਡਿਆ ਤੇ ਉਹਨਾਂ ਦਾ ਕਿੱਥੋਂ ਮੁੱਕਣਾ ਵਾ?
ਭੂਆ ਜੀ ਗੱਲ ਸੁਣ ਲਓ ਮੇਰੀ, ਮੇਰੇ ਚਾਚਾ ਜੀ ਨਾਲ ਮੇਰਾ ਪਿਆਰ ਵਾ, ਠੀਕ ਹੈ? ਮੈਂ ਉੱਥੇ ਜਾਣਾ ਜਾਣਾ ਜੋ ਮਰਜ਼ੀ ਹੋ ਜੇ।
ਅੱਛਾ, ਤੂੰ ਉੱਥੇ ਜਾਣਾ ਹੀ ਜਾਣਾ ਵਾ, ਇਹਦਾ ਮਤਲਬ ਇਹ ਆ ਕਿ ਤੂੰ ਆਪਣੇ ਮਾਂ ਪਿਓ ਦੀ ਗੱਲ ਨਹੀਂ ਮੰਨਣੀ ਹਨਾ? ਅਸੀਂ ਤੇਰੇ ਵਾਸਤੇ ਕੋਈ ਅਹਿਮੀਅਤ ਨਹੀਂ ਰੱਖਦੇ, ਇਹੋ ਹੀ ਗੱਲ ਵਾ ਨਾ? ਦੇ ਜਵਾਬ ਮੈਨੂੰ ਹੁਣ।
ਮੇਰੀ ਸੁਣ ਲਓ ਮੰਮੀ ਗੱਲ, ਮੈਂ ਤੁਹਾਨੂੰ ਪਹਿਲਾਂ ਸਮਝਾਇਆ ਤੇ ਹੁਣ ਤੁਹਾਨੂੰ ਫੇਰ ਸਮਝਾ ਦਿੰਦਾ ਵਾਂ, ਉੱਥੇ ਜਾਣ ਤੋਂ ਮੈਨੂੰ ਨਹੀਂ ਜੇ ਕੋਈ ਡੱਕ ਸਕਦਾ।
ਅੱਛਾ, ਤੂੰ ਇਹੋ ਗੱਲ ਤੇ ਰਹਿਣਾ ਵਾ? ਚੱਲ ਠੀਕ ਆ, ਜੇ ਇਹ ਜਿੰਦੀ ਰਹੀ ਨਾ ਤੇ ਮੈਂ ਤਾਂ ਏਦਾਂ ਹੀ ਡੱਕਣਾ ਵਾ ਤੇ ਏਦਾਂ ਹੀ ਪੁਆੜੇ ਪੈਣੇ ਆ।
ਇਹੋ ਗੱਲ ਤੇ ਮੈਂ
ਇਹਦੋਂ ਚੰਗਾ ਕਿ ਮੈਂ ਮਾਰੀ ਜਾਂਦੀ ਕੋ ਖਾ ਕੇ, ਠੀਕ ਵਾ ਨਾ? ਲੱਭ ਲਈ ਮੈਨੂੰ ਆਪਣੀ ਮਾਂ ਨੂੰ ਫਿਰ ਉੱਥੇ ਹੀ ਜਾਈ ਹੁਣ ਆਪਣੀ ਚਾਚੀ ਕੋਲ,
ਹਾਏ ਹਾਏ, ਤੇਰੀ ਮਾਂ ਕੁਛ ਕਰ ਲੂਗੀ।
ਕੱਖ ਨਹੀਂ ਹੋਣਾ।
ਠੀਕ ਵਾ ਨਾ?
ਤਾਂ ਉੱਠ ਸ਼ਦਾਈਆ, ਬਚਾ ਨੂੰ, ਉੱਠ ਪਾ।
ਲੱਭ ਜਾ ਕੇ ਆਪਣੀ ਚਾਚੀ ਨੂੰ, ਅੱਕਿਆ ਰਹਿਣਾ ਹੀ ਨਹੀਂ ਮੈਂ।
ਚੱਲ ਚੰਗਾ ਹੋਇਆ ਕੁੰਡੀ ਤੇ ਮੈਂ ਮਾੜੀ ਜੀ ਲਾਈ ਆ। ਏਦਾਂ ਕਰਦੀ ਆ, ਹੁਣ ਨਾ ਮਰਨ ਦੀ ਐਕਟਿੰਗ ਕਰਦੀ ਆ। ਇਹਨਾਂ ਤਾਂ ਆਪੇ ਬੂਹਾ ਖੋਲ ਹੀ ਲੈਣਾ ਵਾ, ਤੋੜ ਭੰਨ ਹੀ ਲੈਣਾ ਵਾ। ਇਹਨਾਂ ਕਿਹੜੇ ਬਾਹਰ ਬੈਠੇ ਰਹਿਣਾ ਵਾ। ਚੱਲ ਪ੍ਰਭਜੋਤ, ਹੁਣ ਮੌਕਾ ਹੀ ਤੇਰੇ ਕੋਲ, ਹੁਣ ਕੁਛ ਕਰ ਲਾ, ਇਹ ਫੇਰ ਤੇਰੇ ਹੱਥ ਆਉਣੇ ਈ ਓ। ਸਵੇਰੇ ਤੇ ਸਵੇਰੇ ਤੇ ਪਿਓ ਨੇ ਮੇਰੇ ਤੇ ਹੱਥ ਚੁੱਕਿਆ ਵਾ, ਜੇ ਹੁਣ ਤਾਂ ਹੁਣ ਮੁੰਡਾ ਮੇਰੀ ਗੱਲ ਨਹੀਂ ਮੰਨਣ ਡਿਆ। ਇਹਨਾਂ ਏਦਾਂ ਨੇ ਬੰਦੇ ਬਣਨਾ, ਇਹਨਾਂ ਨੇ ਏਦਾਂ ਹੀ ਬੰਦੇ ਬਣਨਾ ਵਾ। ਇਹਨਾਂ ਦਾ ਇਲਾਜ ਇਹੋ ਹੀ ਆ ਹੁਣ। ਚਲੋ ਤੁਹਾਨੂੰ ਮੈਂ ਦੱਸਦੀ ਜਰਾ ਚੰਗੀ ਤਰ੍ਹਾਂ ਹੀ, ਜਿਹੜਾ ਤੂੰ ਚਾਚੇ ਦਾ ਹੇਲਾ ਬਣਿਆ ਵਾ, ਤੈਨੂੰ ਮੈਂ ਸਿੱਧਾ ਨਾ ਕੀਤਾ ਤੇ ਆਖੀ ਹਾਂ ਜਰਾ। ਇੱਕ ਚੁੰਨੀ ਨਾਲ ਤੇ ਹੋਰ ਬੰਨ੍ਹਦੀ ਆ। ਏਦਾਂ ਕਰਦੀ ਆ, ਇਹੋ ਹੀ ਖੋਲ ਲੈਣੀ ਸਿਰ ਵਾਲੀ ਚੁੰਨੀ। ਮੈਂ ਕਿਹੜੀ ਸੱਚੀ ਮਰਨ ਲੱਗੀ ਆ ਜਿਹੜੀ ਚੁੰਨੀ ਪਾੜ ਜਾਣੀ ਆ। ਹੈਂ, ਇਹਨੂੰ ਵੀ ਗੰਢ ਦੇ ਲੈਣੀ ਮਾੜੀ ਜੀ। ਜਦੋਂ ਨੂੰ ਗੰਢਾਂ ਗੁੰਢਾਂ ਦੇਣੀਆਂ ਵਾ, ਉਦੋਂ ਨੂੰ ਇਹਨਾਂ ਬੂਹਾ ਖੋਲ ਦੇਣਾ ਵਾ। ਚੱਲ ਹਾਏ ਹਾਏ, ਹੁਣ ਖੋਲ ਦੋ ਬੂਹਾ ਨਖੱਤਿਓ, ਮਾਰ ਦੋ ਲੱਤ, ਮੇਰਾ ਮਾੜੀ ਜੀ ਕੁੰਡੀ ਮਾਰੀ ਆ। ਅੰਤਰਿਓ ਆ ਜਾਓ ਹੁਣ ਅੰਦਰ। ਏਦਾਂ ਕਰਦੀ ਆ, ਹਾਏ ਹਾਏ, ਕੁੰਡੀ ਤੇ ਹਿੱਲਣ ਡਈ ਆ, ਪਤਾ ਨਹੀਂ ਹੁਣ ਖੋਲੀ ਜਾਊਗੀ। ਮਾੜੀ ਜਿਹੀ ਤੜੀ ਆ, ਮਾੜਾ ਧੱਕਾ ਮਾਰੋ ਅੰਤਰੇ ਜ਼ੋਰ ਦੀ, ਖੁੱਲ ਜਾਣੀ ਕੁੰਡੀ। ਚੱਲ ਆ।
ਮੰਮੀ, ਇਹ ਕਰਨ ਲੱਗੀ ਆ?
ਮੈਂ ਰਹਿਣਾ ਹੀ ਨਹੀਂ ਨਾ, ਜੇ ਤੂੰ ਮੇਰੀ ਗੱਲ ਹੀ ਨਾ ਮੰਨਣੀ।
ਉਹ ਮੈਂ ਨਹੀਂ ਜਾਂਦਾ।
ਨਾ, ਕਿੱਥੇ ਜਾਣਾ?
ਆ ਵੇਖ ਲੈ ਕੀ ਕੰਮ ਹੋਣ ਡਈ ਓ।
ਕਹਿ ਡਿਆ ਨਾ ਸ਼ੈਤਾਨ। ਨਹੀਂ, ਨਹੀਂ ਭੈਣ ਜੀ, ਛੱਡ ਦੇ ਮੈਨੂੰ।
ਉਹ ਮੈਂ ਨਹੀਂ ਜਾਂਦਾ।
ਨਹੀਂ, ਨਹੀਂ, ਮੈਂ ਨਹੀਂ ਰਹਿਣਾ। ਜੇ ਮਾਂ ਮੰਨਣੀ ਨਹੀਂ ਪੁੱਤ।
ਕਿਹੜੇ ਕੰਮ ਹੋਣ ਡਿਆ ਪਈ ਓ?
ਭੈਣ ਜੀ, ਰਹਿਣ ਦੇ, ਰਹਿਣ ਦੇ, ਮੈਂ ਰਹਿਣਾ ਹੀ ਨਹੀਂ ਆ।
ਆ ਲੋਕਾਂ ਘਰ ਸੁਣੀਦੇ ਇਹੋ ਜਿਹੇ ਕੰਮ?
ਤੈਨੂੰ ਪਤਾ?
ਚੁੱਪ ਕਰ, ਚੁੱਪ ਕਰ ਭਾਬੀ, ਕਿੱਦਾਂ ਦੇ ਕੰਮ ਕਰਨ ਡਈ ਆ ਤੂੰ?
ਭੈਣ ਜੀ, ਤੈਨੂੰ ਪਤਾ ਸਵੇਰੇ ਮੇਰੇ ਇਹਦੇ ਪਿਓ ਨੇ ਮੇਰੇ ਤੇ ਹੱਥ ਚੁੱਕਿਆ, ਜੇ ਹੁਣ ਮੈਨੂੰ ਸਮਝਾਉਣ ਡਈ ਆ, ਮਰਨ ਡਈ ਆ ਮੈਂ ਦਰਦ।
ਓਏ ਆ ਮੈਂ ਜੋੜੇ ਹੱਥ, ਮੈਂ ਨਹੀਂ ਜਾਂਦਾ ਕਿਤੇ।
ਨਹੀਂ, ਤੈਨੂੰ ਚਾਚਾ
ਮੈਂ ਆਪਣੇ ਘਰੇ ਰਹੂੰਗਾ, ਮੈਂ ਨਹੀਂ ਚਾਚੇ ਦਾ ਨਾਂ ਲੈਂਦਾ ਅੱਜ ਤੋਂ ਬਾਅਦ। ਆ ਵੇਖੋ।
ਮਾਂ ਨਹੀਂ ਚਾਹੀਦੀ, ਨਾ ਉਹਨੂੰ ਚਾਹੀਦੀ, ਨਾ ਤੈਨੂੰ ਚਾਹੀਦੀ।
ਤੂੰ ਆ ਜਾ, ਖੋਲ ਇਹਨੂੰ ਯਾਰ।
ਨਹੀਂ, ਕੋਈ ਵੇਖ ਨਾ ਲਵੇ, ਮੈਂ ਰਹਿਣਾ ਹੀ ਨਹੀਂ ਆ। ਰੱਖੋ, ਨਾ ਖੋਲੀ ਭੈਣ ਜੀ, ਨਾ ਖੋਲੀ।
ਚੱਲ ਤੂੰ ਖੋਲ।
ਹਾਂ, ਤੁਸੀਂ ਕਿਹੜੇ ਮੇਰੀਆਂ ਗੱਲਾਂ ਮੰਨਣੀਆਂ ਵਾ?
ਚੱਲ ਮੰਨ ਗਿਆ, ਮੰਨ ਗਿਆ ਵਾ। ਹੁਣ ਐਵੇਂ ਨਾ ਏਦਾਂ ਕਰੀ ਜਾ।
ਰੋਜ਼ ਰੋਜ਼ ਜਿਹੜਾ ਮਰਨ ਨਾਲੋਂ ਚੰਗਾ ਇੱਕ ਵਾਰੀ ਮਰ ਜਾਓ। ਜੇ ਔਲਾਦ ਏਦਾਂ ਦੀ ਨਿਕਲ ਜੇ, ਮਾਂ ਪਿਓ ਦਾ ਜੀਣ
ਚੱਲ ਮਾਂ, ਹੁਣ ਚੁੱਪ ਕਰ ਜਾ, ਮੈਂ ਨਹੀਂ ਜਾਂਦਾ ਅੱਜ ਤੋਂ ਬਾਅਦ ਕਿਤੇ।
ਖਾ ਸਹੁੰ ਫਿਰ।
ਸਹੁੰ ਲੱਗੇ ਜੇ ਮੈਂ ਜਾਵਾਂ ਤੇ।
ਉਧਰ ਵੜਨਾ ਨਹੀਂ ਤੂੰ।
ਨਹੀਂ ਵੜਦਾ ਮੈਂ, ਪਰ ਅੱਜ ਤੋਂ ਬਾਅਦ ਇਹੋ ਜਿਹਾ ਕੰਮ ਨਾ ਕਰੀਂ ਕਿਤੇ।
ਚੱਲ ਆ ਜਾ ਹੁਣ।
ਚੱਲ ਠੀਕ ਆ, ਆ ਜਾ। ਜੇ ਤੂੰ ਨਹੀਂ ਨਾ ਵੜਦਾ, ਫਿਰ ਮੈਂ ਵੀ ਇਹੋ ਜਿਹਾ ਕੰਮ ਨਹੀਂ ਕਰਦੀ। ਏਦਾਂ ਹੀ ਸੁੱਤਰ ਆਉਣੇ ਸੀਗੇ, ਮੈਂ ਕਿਹੜੀ ਮਰਨ ਲੱਗੀ ਸੀਗੀ? ਮੈਨੂੰ ਕਿਹੜੀ ਆਪਣੀ ਜਾਨ ਘੱਟ ਪਿਆਰੀ ਆ? ਇਹੋ ਜਿਹਾ ਗੰਦਾ ਕੰਮ ਕਰ ਸਕਦੀ ਮੈਂ? ਜਿਹੜੇ ਏਦਾਂ ਮਰਦੇ ਆ ਨਾ, ਉਹਨਾਂ ਨੂੰ ਕਿਹੜੀ ਅੱਗੇ ਜਾ ਕੇ ਢੋਈ ਮਿਲਦੀ ਆ? ਉਹ ਵੀ ਭੂਤ ਚੜੇਲਾਂ ਬਣ ਬਣ ਲੋਕਾਂ ਨੂੰ ਚੰਬੜਦੇ ਆ। ਆਹ, ਮੈਂ ਤੇ ਟੌਰ ਨਾਲ ਆਪਣੀ ਜ਼ਿੰਦਗੀ ਜੀਣੀ ਅਜੇ, ਹੁਣ ਤੇ ਕਿਤੇ ਜੀਣ ਦਾ ਸਵਾਦ ਆਉਣਾ ਵਾ। ਆਹ, ਮਰਨਾ ਮੈਂ। ਆ ਵੀ ਨਖੱਤੇ ਚੁੰਨੀ ਲਾਹ ਜਾਂਦੇ, ਏਡੀ ਸੋਹਣੀ ਚੁੰਨੀ ਮੇਰੀ ਪਾੜ ਜਾਣੀ ਆ। ਇਹ ਹੁਣ ਕਿਹਨੂੰ ਕਵਾਂ? ਚੱਲ ਕੋਈ ਗੱਲ ਨਹੀਂ, ਟੰਗੀ ਆ, ਨਹੀਂ ਪਾੜਦੀ। ਵੇਖਾਂ ਹੁਣ ਜਾ ਕੇ ਇਹਨੂੰ ਕਿੱਥੇ ਗਿਆ, ਨਖੱਤਾ ਰੋਂਦਾ ਹੀ ਨਾ ਹੋਏ ਕਿਤੇ।
ਵੇਖਾਂ ਕਿੱਡੇ ਫੈਸਲੇ ਕਰਾਉਂਦੀ ਫਿਰਦੀ ਆ। ਕਿੱਡਾ ਸ਼ਰੀਫ ਦਾ ਭਰਾ ਤੇ ਕਿੱਥੇ ਵਾੜਤਾ ਜਾ ਕੇ ਬੁੱਢੀ ਨੇ, ਹੈਂ? ਇਹਨੂੰ ਮਾਸਾ ਸ਼ਰਮ ਨਹੀਂ ਆਉਂਦੀ। ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਚੱਲ ਚੱਲੀਏ ਪਿੰਡ ਨੂੰ, ਆਪੇ ਹੁੰਦੇ ਰਹਿਣਗੇ ਅੱਡ, ਪਰ ਨਾ, ਮੈਂ ਕੁਛ ਨਾ ਕੁਛ ਕਰਾ ਕੇ ਜਾਣਾ ਇਹਨਾਂ ਦਾ, ਕੁਛ ਨਾ ਕੁਛ ਕਰਾ ਕੇ ਜਾਣਾ। ਚੰਗਾ ਕਰਾਇਆ ਈ। ਇੱਕ ਨੂੰ ਚੰਗੇ ਥਾਂ ਭਾਲਦਾ ਤੇ ਇੱਕ ਨੂੰ ਮਾੜੇ। ਇਹਨਾਂ ਮੈਂ ਕਰਨਾ ਇਲਾਜ। ਇਧਰ ਆ ਜੀਵਨ, ਗੱਲ ਸੁਣ। ਐ ਜੀਵਨ।
ਹਾਏ ਹਾਏ, ਕਾਹਨੂੰ ਇੰਨੀ ਨਾ ਰੌਲਾ ਪਾਇਆ ਤੁਸੀਂ?
ਮੇਰੀ ਗੱਲ ਸੁਣ, ਆੜਾ ਤੂੰ ਕੰਮ ਕੀਤਾ ਚੰਗਾ ਕੀਤਾ ਵਾ?
ਮੈਂ ਕੀ ਕੀਤਾ ਵਾ?
ਹੈਂ?
ਉਹ ਤੇ ਆਪੇ ਸਭ ਕੁਝ ਕਰ ਲਿਆ ਉਹਨਾਂ ਨੇ, ਮੈਨੂੰ ਕਰਨ ਦੀ ਲੋੜ ਹੀ ਨਹੀਂ ਪਈ।
ਆਪੇ ਕਰ ਲਿਆ, ਵੱਡੀ ਸਿਆਣੀ ਪਿੰਡੋਂ ਆਈ ਸੀ ਭੱਜੀ।
ਮੈਂ ਕੀ ਕੀਤਾ ਵਾ? ਸਨੀ ਨੇ ਆਪੇ ਚੱਪੇ ਆਪਣੇ ਕੱਪੜੇ ਚੁੱਕੇ ਆ ਤੇ ਲੈ ਗਿਆ ਆਪਣੀ ਘਰ ਦੀ ਨੂੰ ਨਾਲ। ਮੈਂ ਕੀ ਕਿਹਾ ਵਾ?
ਯਾਰ ਉਹਨਾਂ ਦੀ ਕੀ ਜ਼ਰੂਰਤ ਸੀ ਜੇ ਤੂੰ ਗਾੜੀ ਹੋ ਕੇ ਕਹਿੰਦੀ ਤੇ?
ਮੈਂ ਤੈਨੂੰ ਡੱਕਿਆ ਸੀਗਾ ਤੇ ਮੈਨੂੰ ਆਂਦਾ ਭੈਣ ਰਹਿਣ ਦੇ ਤੂੰ, ਮੈਂ ਜਾਣਾ ਉੱਥੇ ਹੀ ਜਾਣਾ ਵਾ।
ਰਹਿਣ ਦੇ ਇੱਥੇ।
ਮੈਂ ਕੀ ਕਰਦੀ? ਤੁਸੀਂ ਤੇ ਐਂ ਕਹਿਣੇ ਤੇ ਮੈਂ ਅੱਡ ਕਰਾਇਆ ਹੁੰਦਾ ਵਾ।
ਮੈਂ ਕਹਿੰਦਾ ਇਹੋ ਜੀ ਭੈਣ ਕਿਸੇ ਦੀ ਨਾ ਕਦੇ ਵੈਰੀ ਦੁਸ਼ਮਣ ਦੀ ਵੀ ਨਾ ਜਿਹੋ ਜੀ ਤੂੰ ਐ ਦੋਵਾਂ ਭਰਾਵਾਂ ਦੀ।
ਐਡੀ ਮਾੜੀ ਨੀ ਗੀ ਮੈਂ ਜਿੱਡੀ ਮੈਨੂੰ ਮਾੜੀ ਕਹਿਣ ਡੇ ਜੇ।
ਐਡੀ ਮਾੜੀ ਨੀ ਗੀ। ਚੰਗਾ ਭਲਾ ਘਰ ਵਸਣ ਦਾ ਇੱਥੇ ਕਰਕੇ ਤੂੰ ਲਾਂਭੇ ਮਾਰਿਆ ਵਾ।
ਮੈਂ ਇੱਥੇ ਕੀਤਾ ਵਾ?
ਜੇ ਤੂੰ ਚਾਹੁੰਦੀ ਨਾ ਤਾਂ ਸਾਰੇ ਕੰਮ ਹੋ ਸਕਦੇ।
ਹੱਦ ਹੋ ਗਈ ਤੁਹਾਡੇ ਵਾਲੀ, ਸਾਰਾ ਭਾਂਡਾ ਮੇਰੇ ਸਿਰ ਤੇ ਭੰਨਤਾ ਵਾ।
ਠੀਕ ਆ। ਤੇਰੇ ਸਿਰ ਤੇ ਭੱਜ ਗਿਆ ਇੱਥੇ ਭਾਂਡਾ।
ਆਪੇ ਤਾਂ ਉਹਨੇ ਕੱਪੜੇ ਪਾ ਲਏ ਆਪਣੇ, ਆਪੇ ਲੈ ਕੇ ਆਪਣਾ ਟੱਬਰ ਤੁਰ ਪਿਆ ਵਾ। ਦੱਸ ਮੈਂ ਕਿਹਾ ਸੀ ਵੀ ਸਨੀ ਨੂੰ ਕੱਢ ਦੋ ਬਾਹਰ?
ਤੂੰ ਇੱਕ ਵਾਰੀ ਮੈਨੂੰ ਕਿਹਾ ਵੀ ਨਾ ਜਾ ਇੱਥੋਂ ਵੀਰ?
ਮੈਂ ਤੈਨੂੰ ਡੱਕਿਆ ਸੀ ਕਿ ਉਹਨੂੰ ਡੱਕਿਆ?
ਤੇਰਾ ਫਰਜ਼ ਹੀ ਵੱਡੇ ਨੂੰ ਨਾਲ ਲੈ ਕੇ ਤੇ ਉਹਨੂੰ ਕਹਿੰਦੀ ਜਾ ਕੇ ਫੇ ਇੱਥੇ ਰਹਿਣ ਦੇ ਸਭ ਕੁਛ ਤੇ ਕੋਈ ਨੀ, ਜਦੋਂ ਕਿਤੇ ਕੋਠੇ ਬਣਨਗੇ ਫਿਰ ਵੇਖਾਂਗੇ।
ਤੇ ਵੱਡੇ ਦੀ ਘਰ ਦੀ ਆਂਦੀ ਜੇ ਤੂੰ ਬਣਾ ਕੇ ਦੇ ਸਕਦੀ ਆ ਤੇ ਬਣਾ ਦੀ ਫਿਰ।
ਕੋਠੇ ਬਣਾ ਲਈ, ਇਹ ਮਗਰੋਂ ਲੈ ਕੇ ਆਈ ਕੋਠੇ।
ਤੁਸੀਂ ਨਾ ਐਵੇਂ ਨਾ ਕਲਾ ਪਾਓ ਆਪਣੇ ਘਰ।
ਕਲਾ ਨਾ ਪਾਓ ਇੱਥੇ।
ਉਹਨਾਂ ਦੀ ਮਰਜ਼ੀ, ਉਹਨਾਂ ਨੂੰ ਜਿੱਦਾਂ ਚੰਗਾ ਲੱਗਾ ਉਹਨਾਂ ਨੇ ਕਰ ਲਿਆ।
ਲੋਕਾਂ ਤੇਰੇ ਸਿਰ ਤੇ ਸਵਾਹ ਪਾਉਣੀ ਆ।
ਨਾ ਮੇਰੇ ਸਿਰ 'ਚ ਸਵਾਹ ਕਾਹਨੂੰ ਪਾਉਣੀ ਆ?
ਅਜੇ ਭੂਆ ਮਾਸੀਆਂ ਨੂੰ ਨੀ ਕਿ ਤੈਨੂੰ ਪਤਾ ਲੱਗਾ ਕੀ ਗੁੱਲ ਖਲਾਉਂਦੀ ਫਿਰਦੀ ਹੈ ਜੀਵਨ।
ਸਾਡੀ ਇੱਕੋ ਤੇ ਭੂਆ ਵਾ, ਉਹ ਵੀ ਬਾਹਰ ਰਹਿੰਦੀ ਆ।
ਇੱਕੋ ਤੇ ਭੂਆ ਵਾ ਇੱਥੇ ਬਾਹਰ ਰਹਿੰਦੀ ਆ, ਚੰਗੀ ਇੱਜ਼ਤ ਬਣਾਉਣ ਡਈ ਫਿਰ ਆਪਣੀ। ਤੈਨੂੰ ਜੇ ਉਹਦਾ ਫੋਨ ਹੈ ਤਾਂ ਕੀ ਕਹੇਂਗੀ?
ਮੈਂ ਕੀ ਕਹਿਣਾ ਵਾ? ਮੈਨੂੰ ਕਿਹੜਾ ਕਦੀ ਗੱਲ ਕੀਤੀ ਉਹਨੇ, ਨਾ ਕਦੀ ਮੈਨੂੰ ਫੋਨ ਕੀਤਾ ਵਾ, ਮੈਨੂੰ ਡਰ ਨਹੀਂ ਮਾਰਿਆ ਉਹਦਾ। ਆਹੋ, ਬਹੁਤ ਗੱਲਾਂ ਕਰਦੇ ਫਿਰਦੇ ਆ।
ਡਰ ਨਹੀਂ ਮਾਰਿਆ ਤੇਰਾ। ਮੇਰੀ ਗੱਲ ਸੁਣ ਲਾ, ਆ ਚੱਲੀਏ, ਆਪਣੇ ਭਰਾ ਦਾ ਹਾਲ ਤੇ ਵੇਖ ਜਿੱਥੇ ਇਹਨੂੰ ਭਾਲਤਾ ਵਾ।
ਮੇਰੀ ਗੱਲ ਸੁਣੋ।
ਚਲੋ।
ਮੈਂ ਨਹੀਂ ਜਾਣਾ, ਮੈਂ ਤਾਂ ਕਦੀ ਵੀ ਨਹੀਂ ਜਾਂਦੀ ਇੱਥੇ।
ਜੇ ਇੱਧਰ ਨਹੀਂ ਨਾ ਜਾਣਾ, ਚੱਲ ਫਿਰ ਪਿੰਡ। ਠੀਕ ਆ, ਇੱਥੇ ਕਰਨ ਦੀ ਆ ਫਿਰ, ਇੱਥੇ ਲੜਾਈਆਂ ਪਾਉਣ ਆਈ ਆ।
ਮੈਨੂੰ ਮਿਲ ਤੇ ਲੈਣ ਦੋ ਵੀਰ ਨੂੰ।
ਉਹ ਰਹਿਣ ਦੇ, ਐਡਾ ਹੇਰਵਾ ਚੜਿਆ ਤੈਨੂੰ ਵੀਰ ਦਾ। ਚਲਾ ਤੂੰ।
ਹਾਏ, ਮੈਨੂੰ ਮਿਲ ਤੇ ਲੈਣ ਦੋ।
ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਬੰਦਿਆਂ ਨੂੰ ਕੱਢ ਲਿਆ ਜਾ, ਉਹ ਕੰਮ ਨਾ ਕਰਾ ਲਈ ਮੇਰੇ ਕੋਲ ਇੱਥੇ।
ਖਲਾਰਾ ਬੜਾ ਪਿਆ, ਹੌਲੀ ਹੌਲੀ ਆਪ ਹੀ ਸੈੱਟ ਕਰਨਾ ਪੈਣਾ ਵਾ। ਮਾੜਾ ਮੋਟਾ ਮੂੰਹ ਮੱਥਾ ਤੇ ਬਣਾਈਏ ਘਰ ਦਾ। ਭੈਣ ਚੱਲੀ ਆ, ਇਹ ਅੱਜ ਹੀ ਚੱਲੇ ਆ। ਮੈਨੂੰ ਕਿਹੜਾ ਮਿਲਣ ਆਉਣਾ ਇਹਨੇ ਨਾਲ ਯਾਰ। ਚੱਲ ਕੋਈ ਨਹੀਂ, ਮੈਂ ਹੀ ਮਿਲ ਆਉਣਾ, ਮੈਂ ਨਿੱਕਾ ਵਾਂ। ਪੰਥ ਉਹ ਤਾਂ ਆਪ ਹੀ ਚੱਲੇ, ਮਿਲ ਆਈਏ।
ਇੱਧਰ ਆ, ਚਲਾ ਗਿਆ।
ਹਾਏ ਹਾਏ, ਮੇਰੀ ਚੁੰਨੀ, ਮੈਂ ਚੁੰਨੀ ਤੇ ਦੇ ਦਾਂ ਆਪਣੀ
ਮੇਰੀ ਗੱਲ ਸੁਣ,
ਭਾਜੀ
ਭਰਜਾਈ ਨੂੰ।
ਚੁੰਨੀਆਂ ਵੱਧ ਉੱਥੇ ਬਾਅਦ ਚ।
ਚੱਲ ਪਏ ਜੇ
ਉਹ ਜਾਣਾ ਹੀ ਪੈਣਾ ਯਾਰ, ਕੀ ਕਰੀਏ ਫਿਰ, ਤੈਨੂੰ ਪਤਾ ਹੀ ਆ।
ਤੇ ਆ ਜਾਓ, ਮੈਨੂੰ ਨਹੀਂ ਮਿਲ ਕੇ ਜਾਣਾ?
ਉਹ ਨਹੀਂ ਨਹੀਂ, ਕੋਈ ਨਹੀਂ, ਬਾਅਦ ਚ ਸਹੀ ਯਾਰ ਕਿਸੇ ਵੇਲੇ। ਆਹੋ, ਮੈਂ ਤਾਂ ਗੱਡੀ ਉਹ ਸਟਾਰਟ ਕਰਕੇ ਤੇ ਆਇਆ ਵਾਂ।
ਤੁਸੀਂ ਤੇ ਗੱਡੀ ਰੋਡ ਤੇ ਲਾਏ ਹੋ ਤੇ।
ਉਹ ਨਹੀਂ, ਕੋਈ ਗੱਲ ਨਹੀਂ, ਚੰਗਾ ਯਾਰ ਫਿਰ। ਹੈਂ, ਆਹ
ਭੈਣ ਤੂੰ ਨਹੀਂ ਮਿਲਣਾ ਮੈਨੂੰ?
ਮਿਲ ਲਿਆ ਵਾ, ਛੱਡੋ ਮੇਰੀ ਬਾਂਹ।
ਗੱਲ ਤੇ ਸਵਾਦ ਨਾ ਕਰ ਲਾ ਉਹਦੇ ਨਾਲ।
ਵੇਖ ਲੈ ਦਿਮਾਗ ਖਰਾਬ ਇਹਦਾ ਹੈ।
ਚਲੋ ਕੋਈ ਨਹੀਂ ਭਾਜੀ।
ਚੱਲ ਕੋਈ ਨਹੀਂ, ਮਾਰਾਂਗੇ ਫੇਰਾ ਫੇਰ ਯਾਰ ਹੈ। ਆਹੋ, ਕੰਮ ਜਾਣਾ ਜ਼ਰੂਰੀ ਕਿਤੇ।
ਵੇਖ ਲਾ ਪੰਥ, ਕੋਈ ਮਿਲ ਕੇ ਵੀ ਨਹੀਂ ਗਈ ਅੱਜ। ਨਹੀਂ ਨਾ ਮਿਲੇ? ਹਾਂ, ਚੱਲ ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ।
ਤੁਸੀਂ ਕਿੱਥੇ ਗਏ ਸੀ?
ਉਹ ਕਿਤੇ ਨਹੀਂ ਯਾਰ, ਉਹ ਭੈਣ ਗਈ ਆ, ਚਲ ਗਏ ਆ।
ਚੱਲ ਗਏ ਆ?
ਹਾਂ।
ਸਾਡੇ ਕੋਲ ਤੇ ਆਏ ਨਹੀਂ।
ਉਹ ਮਿਲੇ ਤਾਂ ਅੱਗੇ ਨਹੀਂ ਕਦੀ ਸਵਾਦ ਨਾ, ਤੇ ਹੁਣ ਸਾਡੇ ਘਰ ਇੱਥੇ ਕਿੱਥੋਂ ਆਉਣਾ ਉਹਨਾਂ ਨੇ?
ਚੱਲ ਫਰਜ਼ ਤੇ ਹੈਗਾ ਹੀ ਨਾ ਉਹਨਾਂ ਦਾ ਆਉਣ ਦਾ।
ਉਹ ਚੱਲ ਕੋਈ ਗੱਲ ਨਹੀਂ।
ਪੰਥ ਨੂੰ ਤੇ ਮਿਲੇ ਹੀ ਹੋਣੇ ਚੱਲ।
ਉਹ ਨਹੀਂ, ਇਹ ਵਿਚਾਰਾ ਤਾਂ ਕਹਿਣ ਡਿਆ ਭੂਈ ਭੂਈ ਕਰਦਾ ਸੀਗਾ।
ਹਾਂ।
ਪਰ ਨਹੀਂ, ਚੱਲ ਕੋਈ ਗੱਲ ਨਹੀਂ ਆ ਦਲਜੀਤ, ਕੋਈ ਨਹੀਂ।
ਨਹੀਂ, ਹੁਣ ਸਾਡੇ ਕੋਲ ਕੋਈ ਵੀ ਨਾ ਆਇਆ ਕਰੂਗਾ।
ਉਹ ਕਿਉਂ ਨਾ ਆਊਗਾ, ਆਉਣਗੇ ਸਾਰੇ, ਆਉਣਾ ਕਿਉਂ ਨਹੀਂ ਆ? ਤੂੰ ਕਿੱਦਾਂ ਸੋਚਦੀ ਆ?
ਮੈਨੂੰ ਮੈਨੂੰ ਤਾਂ ਲੱਗਦਾ ਵੀ ਸਾਡੇ ਘਰ ਕਿਸੇ ਨੇ ਨਹੀਂ ਆਇਆ ਕਰਨਾ।
ਉਹ ਐਵੇਂ ਨਹੀਂ ਏਦਾਂ ਸੋਚੀਦਾ, ਚੰਗਾ ਕੋਈ ਚਾਈ ਦੀ ਗੱਲ ਕਰੀਦੀ, ਆਉਣਗੇ, ਆਉਣਾ ਕਿਉਂ ਨਹੀਂ ਯਾਰ? ਮਾੜੇ ਘਰ ਕੋਈ ਨਹੀਂ ਆਉਂਦਾ।
ਸਾਰੇ ਲੋਕ ਮਾੜੇ ਘਰ ਕਿੰਨੇ ਆਉਣਾ ਵਾ ਲੋਕ? ਸਾਡੇ ਘਰ ਤਾਂ ਵੇਖਿਓ ਕਿਸੇ ਨੇ ਚਾਹ ਵੀ ਨਹੀਂ ਪੀਆ ਕਰਨੀ।
ਉਹ ਜਾਂ ਤੇ ਮੇਰੀ ਗੱਲ ਸੁਣ, ਨਾ ਨਾ ਪੀਊਗਾ, ਕੋਈ ਗੱਲ ਨਹੀਂ, ਸਦਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ, ਠੀਕ ਆ ਨਾ?
ਉਹਨੂੰ ਕਹਿ ਗੁਰਸ਼ਰਨ, ਗਰੀਬੀ ਵੀ ਵੇਖ ਲਓ ਕਿਹੋ ਜਿਹੀ ਚੀਜ਼ ਹੁੰਦੀ ਆ ਵੀ ਸਾਰੇ ਸਾਥ ਛੱਡ ਜਾਂਦੇ ਆ।
ਸਕੀਆਂ ਭੈਣਾਂ ਵੇਖ ਲਓ ਹਨਾ।
ਉਹੀ ਨਾ।
ਹੈ ਤੇ ਮੇਰੀ ਸਕੀ ਭੈਣ ਹੀ ਆ ਨਾ, ਮੈਂ ਬੜੇ ਮਾਣ ਨਾਲ ਗਿਆ, ਮੈਂ ਚੱਲ ਮੈਂ ਹੀ ਮਿਲ ਆਉਣਾ ਜਾ ਕੇ ਹਨਾ। ਤੇ ਉਹ ਚੱਲ ਮੈਨੂੰ ਨਾ ਮਿਲਦੇ ਹਨਾ, ਇਹਨੂੰ ਤੇ ਵਿਚਾਰੇ ਨੂੰ ਮਿਲ ਜਾਂਦੇ।
ਅੱਜ ਕੱਲ ਮੈਨੂੰ ਲੱਗਦਾ ਮਿਲਣਾ ਵਰਤਣਾ ਪੈਸੇ ਦਾ ਹੀ ਰਹਿ ਗਿਆ ਵਾ। ਭੈਣ ਜੀ ਕਈ ਵਾਰ ਆਏ, ਮੈਂ ਵੇਖਿਆ ਵਾ, ਕਦੀ ਪੰਥ ਲਈ ਕੁਛ ਨਹੀਂ ਲਿਆਏ, ਬਸ ਆ ਜਦੋਂ ਆਉਂਦੇ ਸੀ, ਸੈਰਸ ਕਿੱਥੇ ਆ, ਸੈਰਸ ਕਿੱਥੇ ਆ।
ਉਹ ਚੱਲ ਚੀਜ਼ਾਂ ਦਾ ਕੋਈ ਭੁੱਖਾ ਨਹੀਂ ਹੁੰਦਾ, ਘੜੀ ਬੰਦਾ ਪਿਆਰ ਨਾਲ ਬਹਿ ਜਾ ਨਾ ਲਾਗੇ, ਇੰਨਾ ਹੀ ਬੜਾ ਹੁੰਦਾ ਵਾ।
ਮੈਂ ਤੇ ਕਦੀ ਪਿਆਰ ਕਰਦੇ ਵੀ ਨਹੀਂ ਵੇਖਿਆ ਉਹਨਾਂ ਨੂੰ।
ਉਹ ਚੱਲ ਕੋਈ ਗੱਲ ਨਹੀਂ, ਮਾਲਕ ਸੁੱਖ ਰੱਖੇ, ਕੋਈ ਗੱਲ ਨਹੀਂ, ਆਪੇ ਆਪਾਂ ਪਿਆਰ ਕਰ ਲਾਂਗੇ।
ਪਰ ਬੜਾ ਦੁੱਖ ਜਿਹਾ ਹੋਇਆ ਮੈਨੂੰ।
ਕੋਈ ਗੱਲ ਨਹੀਂ ਯਾਰ, ਦੁੱਖ ਕਰਕੇ ਆਪਾਂ ਕੀ ਕਰਾਂਗੇ, ਆਪਣਾ ਹੀ ਖੂਨ ਸਾੜਾਂਗੇ। ਕੋਈ ਗੱਲ ਨਹੀਂ, ਆਪੇ ਮਾਲਕ ਤਰੱਕੀਆਂ ਦਊ ਕਿਸੇ ਵੇਲੇ ਸਾਨੂੰ ਵੀ।
ਤੁਸੀਂ ਵੀ ਤਾਂ ਭੈਣ ਜੀ ਦੇ ਭਰਾ ਹੀ ਹੋ।
ਉਹ ਚੱਲ ਦਲਜੀਤ, ਕੋਈ ਗੱਲ ਨਹੀਂ। ਹੋਰ ਹੋਈ ਪਿੰਡ ਗੱਲ?
ਹੋਰ ਬਸ ਠੀਕ ਆ। ਹਾਂ, ਹੁਣੇ ਹੋਈ ਸੀ।
ਅੱਛਾ, ਉਹਨਾਂ ਨੂੰ ਪਤਾ ਵਾ ਵੀ?
ਨਹੀਂ, ਮੈਂ ਨਹੀਂ ਹਜੇ ਦੱਸੀ।
ਚੱਲ ਨਾ ਦੱਸੀ ਯਾਰ, ਜਿੰਨਾ ਟਾਈਮ ਲੰਘ ਜੂ ਓਨਾ ਹੀ ਸਹੀ।
ਮੈਂ ਨਹੀਂ ਹਜੇ ਦੱਸਿਆ, ਮੈਂ ਕਿਹਾ ਉਹਨਾਂ ਨੂੰ।
ਠੀਕ ਆ, ਤੂੰ ਖੁਸ਼ ਹੋਆ, ਤੇਰੇ ਮਨ 'ਚ ਤਾਂ ਨਹੀਂ ਕੋਈ ਹੈਗਾ?
ਨਹੀਂ ਨਹੀਂ, ਕੋਈ ਨਹੀਂ, ਜਿੱਥੇ ਤੁਸੀਂ ਰਹੋਗੇ ਮੈਂ ਵੀ ਉੱਥੇ ਹੀ ਰਹੂੰਗੀ।
ਸੌਦਾ ਪਤਾ ਹੈਗਾ ਤੇਰੇ ਕੋਲ?
ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ ਆ, ਮੈਂ ਬਾਹਰੋਂ ਗੇੜਾ ਮਾਰ ਆਵਾਂ।
ਚੱਲ ਹੋ ਆਓ ਤੁਸੀਂ ਵੀ, ਮੈਂ ਵੀ ਕੰਮ ਕਰ ਲਾਂ ਕੋਈ।
ਆਹੋ, ਇਹਨੂੰ ਲੈ ਜਾ ਅੰਦਰ ਨਾਲ ਹੀ।
ਚੱਲ ਆ ਚੱਲੀਏ ਪੰਥ।